ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਸ਼ਹਿਰ ਤਲਵੰਡੀ ਭਾਈ ਹੈ, ਇਹਨੂੰ ਫਿਰੋਜ਼ਪੁਰ ਜ਼ਿਲ੍ਹਾ ਪੈਂਦਾ। ਫਰੀਦਕੋਟ ਤੋਂ ਸ੍ਰੀ ਅੰਮ੍ਰਿਤਸਰ ਵਾਲੇ ਹਾਈਵੇ ਦੇ ਉੱਤੇ ਤਲਵੰਡੀ ਭਾਈ ਆਉਂਦਾ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਗਾਵਾਂ ਤੇ ਮੱਝਾਂ ਵਿਕਰੀ ਵਾਲੀਆਂ ਹੁੰਦੀਆਂ। ਅੱਜ ਦੀ ਵੀਡੀਓ ਦੇ ਟੋਟਲ ਨਗ ਪੰਜ ਹੈ, ਤਿੰਨ ਗਾਵਾਂ ਗੱਭਣ ਹੈ ਤੇ ਇੱਕ ਗਾਂ ਸੂਈ ਸਵਾਈ ਹੈ ਤੇ ਇਹਨਾਂ ਤੋਂ ਬਿਨਾਂ ਇੱਕ ਝੋਟੀ, ਇੱਕ ਮੱਝ, ਇਹ ਵੀ ਸੂਈ ਸਵਾਈ ਹੈ। ਸੋ ਪੰਜ ਨਗ ਤੁਹਾਨੂੰ ਦਿਖਾਉਣ ਲੱਗਾ, ਤੁਸੀਂ ਲਾਸਟ ਤੱਕ ਵੀਡੀਓ ਦੇਖ ਲਿਓ। ਬੇਨਤੀ ਹੈ ਵੀ ਪਸ਼ੂ ਖਰੀਦਣਾ ਤੁਹਾਡੀ ਆਪਦੀ ਮਰਜ਼ੀ ਹੁੰਦੀ ਹੈ ਤੇ ਆਪਦੀ ਪਸੰਦ ਹੁੰਦੀ ਹੈ, ਉਹਦੀ ਤਸੱਲੀ ਵੀ ਤੁਸੀਂ ਕਰਨੀ ਹੈ। ਸੋ ਤਾਜੀ ਸੂਈ ਝੋਟੀ ਤੁਹਾਨੂੰ ਦਿਖਾਊਂਗਾ ਤੇ ਚਾਰ ਗਾਵਾਂ। ਆਓ ਸ਼ੁਰੂਆਤ ਇਸੇ ਮੱਝ ਤੋਂ ਹੀ ਕਰ ਲਈਏ, ਉਦੋਂ ਬਾਅਦ ਤੁਹਾਨੂੰ ਗਾਵਾਂ ਦਿਖਾਉਂਦੇ ਹਾਂ। ਕੁਲਦੀਪ ਭਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੁਲਦੀਪ, ਅੱਜ ਪੰਜ ਨਗ ਆਪਣੇ ਕੋਲ, ਮੱਝ ਕਿੰਨਵਾਂ ਸੂਆ, ਕਿੰਨਾ ਕੁ ਟਾਈਮ ਹੋ ਗਿਆ ਇਹਨੂੰ ਸੂਈ ਨੂੰ?
ਹਾਂਜੀ, ਦੂਜਾ ਸੂਆ ਬਾਈ। ਇਹ ਦੋ ਤਰੀਕ ਦੀ ਬਾਈ ਸੂਈ ਹੈ।
ਦੋ ਤਰੀਕ ਦੀ ਸੂਈ, ਅੱਜ ਚਾਰ ਤਰੀਕ ਹੈ।
ਹਾਂਜੀ,
ਠੀਕ ਹੈ। ਅੱਛਾ ਬਾਈ, ਕੀ ਡਿਮਾਂਡ ਰਹਿਣੀ ਹੈ ਇਹਦੀ?
ਡਿਮਾਂਡ ਦੀ ਬਈ ਇੱਕ ਪੰਜ ਰਹੂਗੀ ਜੀ।
ਇੱਕ ਲੱਖ ਪੰਜ ਹਜ਼ਾਰ।
ਜੀ, ਕੱਟਾ ਦਿੱਤਾ ਜੀ ਇਹਨੇ।
ਬੱਚਾ ਕੱਟਾ ਦਿੱਤਾ ਇਹਨੇ ਤੋਰੀਆਂ ਨੂੰ। ਸੋ ਇੱਕ ਲੱਖ ਤੇ ਪੰਜ ਹਜ਼ਾਰ ਡਿਮਾਂਡ ਹੈ, ਬੱਚਾ ਕੱਟਾ ਹੈ।
ਨੌ ਕਿਲੋ ਬੋਲਾ ਆ ਕੇ ਥੱਲੇ ਬਾਈ।
ਬੌਲਾ ਬਾਈ ਕਹਿੰਦਾ ਵੀ ਨੌ ਕਿਲੋ ਵਾਂਗੂ ਇਸ ਟਾਈਮ ਦੂਜਾ ਸੂਆ। ਹਵਾਨਾ ਤੁਸੀਂ ਦੇਖ ਸਕਦੇ ਹੋ ਦੋਸਤੋ ਇਸ ਟਾਈਮ ਜਿੰਨਾ ਇਹ ਦਿਖਾਉਂਦੀ ਹੈ। ਥਣ ਸੋਹਣੇ ਆ, ਬਿਲਕੁਲ ਤਾਜ਼ੀ ਸੂਈ ਵੀ, ਅਜੇ ਪੁੜੇ ਵੀ ਪੂਰੇ ਜਿਹੜੇ ਉਹ ਤੁਸੀਂ ਦੇਖੋਗੇ ਚੱਕੇ ਨਹੀਂਗੇ। ਦੋ ਦਿਨ ਹੋ ਗਏ ਅੱਜ ਸੂਈ ਨੂੰ, ਦੋ ਤਰੀਕ ਦੀ ਬਾਈ ਕਹਿੰਦਾ ਵੀ ਇਹ ਸੂਈ ਹੈ। ਸੋ ਇਹ ਦੋਸਤੋ ਝੋਟੀ ਬਾਈ, ਇਹਦੀ ਪੂਛ ਫੜੀ ਕੁਲਦੀਪ ਮੜੀ ਹਵਾਨਾ।
ਉਹ ਵੀ ਬਾਈ ਬਹੁਤ ਸੀਲ ਠੰਡੀ ਚ ਬਣਾਈ ਪਏ ਥੱਲੇ ਤੇ, ਇਹਨੂੰ ਕੋਈ ਮਤਲਬ ਨਹੀਂ ਇਹਨੂੰ, ਇਦਾਂ ਮਰਜੀ ਧਾਰਾ ਤੂਰਾ ਮਾਰੀ ਜਾਓ।
ਠੀਕ ਠੀਕ ਹੈ। ਸੋ ਸੋ ਦੋਸਤੋ ਵੈਸੇ ਵੀ ਸੀਲ ਸ਼ਰੀਫ ਹੈ ਤੇ ਦੂਜੀ ਗੱਲ ਤਾਜ਼ੀ ਸੂਈ ਵੀ ਝੋਟੀ। ਸੋ ਇੱਕ ਲੱਖ ਤੇ ਪੰਜ ਹਜ਼ਾਰ ਡਿਮਾਂਡ, ਇੱਕ ਗਾਂ ਗੱਭਣ ਐਚ ਐਫ ਵੱਡੇ ਕੱਦ ਕਾਠ ਚ ਹੈ। ਕੁਲਦੀਪ, ਇਹ ਕਿੰਨਵਾਂ ਸੂਆ ਸੂੰਦੀ ਪਈ, ਕਿੰਨੇ ਕੁ ਦਿਨ ਲਊਗੀ,
ਇਹ ਬਾਈ ਦੂਜਾ ਸੂਆ। ਇਹ ਬਾਈ ਬਾਰਾਂ ਤਰੀਕ ਨੂੰ ਦਿਨ ਪੂਰੇ ਇਹਦੇ।
ਕੀ ਰੇਟ ਰਹੂਗਾ ਇਹਦਾ?
ਇਹਦਾ ਪਚਾਸੀ ਹਜ਼ਾਰ ਰੁਪਏ ਰਹੂਗਾ ਬਾਈ।
ਤੋਰੀ ਬਾਰਾਂ ਤਰੀਕ ਨੂੰ, ਬਾਰਾਂ ਨੂੰ ਦਿਨ ਪੂਰੇ ਐ ਤੇ ਅੱਜ ਤਰੀਕ ਹੈਗੀ ਐ ਚਾਰ, ਅੱਠ ਦਿਨ ਪਏ ਐ।
ਇਹ ਲਈ ਵੀ ਫਾਰਮ ਚੋਂ ਆ ਬਾਈ।
ਚੰਗੇ ਕੱਦ ਕਾਠ ਦੀ ਇਹ ਗਾਂ, ਪਚਾਸੀ ਹਜ਼ਾਰ ਇਹਦੀ ਡਿਮਾਂਡ ਹੈ। ਥਣ ਹੱਥੀਂ ਚੁਆਈ ਵਾਲੇ ਆ, ਹਵਾਨਾ ਤੁਹਾਡੇ ਸਾਹਮਣੇ ਆ। ਦੁੱਧ ਚੰਗਾ ਪਾ ਦੂਗੀ, ਬਾਕੀ ਸੇਵਾ ਦਾ ਹੁੰਦਾ ਦੁੱਧ ਹਮੇਸ਼ਾ।
ਅਠਾਈ ਕਿਲੋ ਮਾਲਕ ਦੱਸਦੇ ਚੋਇਆ, ਫਾਰਮ ਚੋਂ ਲਈ ਆ ਬਾਈ, ਮਾਛੀਪੁਰੇ ਫਾਰਮ ਚੋਂ ਲਈ ਆ।
ਸੋ ਇਹਦਾ ਤੁਸੀਂ ਹਵਾਨਾ ਦੇਖ ਸਕਦੇ ਹੋ, ਇਸ ਸਾਈਡ ਤੋਂ ਵੀ ਤੁਸੀਂ ਇਹਦਾ ਹਵਾਨਾ ਦੇਖ ਸਕਦੇ ਹੋ।
ਠੰਡੇ ਹੀਰੇ ਬਹੁਤ ਆ ਬਾਈ।
ਸੋ ਇਹ ਦੋਸਤੋ ਦੋ ਨੰਬਰ ਦੇ ਉੱਤੇ ਇੱਕ ਸੂਈ ਸਵਾਈ ਗਾਂ ਤੁਹਾਨੂੰ ਦਿਖਾ ਦਈਏ। ਕੁਲਦੀਪ, ਇਹ ਕਿੰਨਵਾਂ ਸੂਆ ਸੂਈ ਹੈ, ਕਿੰਨਾ ਚਿਰ ਹੋ ਗਿਆ ਸੂਈ ਨੂੰ,
ਇਹ ਬਾਈ ਤੀਜਾ ਸੂਆ ਸੂਈ ਆ। ਇਹਨੂੰ ਸੂਈ ਨੂੰ ਨੌ ਦਿਨ ਹੋ ਗਏ ਬਾਈ।
ਕਿੰਨਾ ਦੁੱਧ ਹੋਊਗਾ,
ਇਹਦੇ ਅਠਾਰਾਂ ਕਿਲੋ ਤੋਂ ਤਿਆਰ ਆ ਬਈ ਇਸ ਟਾਈਮ।
ਕੀ ਰੇਟ ਰਹੂਗਾ?
ਇਹਦਾ ਪੈਂਹਠ ਹਜ਼ਾਰ ਰੁਪਏ।
ਸੋਰੀ ਪੈਂਹਠ ਹਜ਼ਾਰ ਰੇਟ ਹੈ, ਅਠਾਰਾਂ ਕਿਲੋ ਦੁੱਧ ਇਸ ਟਾਈਮ ਹਾਜ਼ਰ ਹੈ ਨੌਵੇਂ ਦਿਨ।
ਸੋ
ਗਰਮੀ ਪੈਂਦੀ ਆ, ਉਹ ਪੱਚੀ ਛੱਬੀ ਕਿਲੋ ਦੁੱਧ ਦੇ ਦਿੰਦੀ ਮਾਲਕ ਕਹਿੰਦੇ ਬਾਈ।
ਠੀਕ, ਉਹ ਕ੍ਰਾਸ ਬਰੀਡ ਗਾਂ ਹਵਾਨੇ ਚੰਗੇ ਦੇ ਵਿੱਚ ਹੈ, ਦੁੱਧ ਚਿੱਟਾ ਬਾਈ ਕਹਿੰਦਾ ਬਿਲਕੁਲ।
ਦੁੱਧ ਚਿੱਟਾ, ਪੰਜ ਫੈਂਟ ਆਉਂਦੀ ਇਹਦੀ।
ਬੱਚਾ ਇਹਦੇ ਨਾਲ ਵੀ ਵੱਛਾ ਹੈ।
ਅੱਛਾ,
ਇਹਦਾ ਹਵਾਨਾ ਤੁਸੀਂ ਫੇਰ ਦੇਖ ਲਓ। ਦੁੱਧ ਭਾਵੇਂ ਦੋ ਟਾਈਮ ਚੋ ਲਿਓ ਦੋਸਤੋ, ਤੁਹਾਡੀ ਹਿੰਮਤ ਆਪਦੀ ਵੀ ਤੁਸੀਂ ਇੱਥੋਂ ਤਸੱਲੀ ਕਰਕੇ ਲੈ ਲਓ ਜੀ। ਇਹ ਤੋਂ ਬਿਨਾਂ ਜਰਸੀ ਇੱਕ ਕੁਲਦੀਪ, ਇਹ ਕਿੰਨਵਾਂ ਸੂਆ ਸੂ, ਕਿੰਨਾ ਚਿਰ ਲੈ ਜੂਗੀ,
ਇਹ ਦੂਜਾ ਸੂਆ ਬਈ ਸੂੰਦੀ ਆ। ਇਹ ਤਾਂ ਬਈ ਦਸ ਦਿਨ ਇਹਦੇ ਪਏ ਇਹਦੇ।
ਕੀ ਰੇਟ ਰਹੂਗਾ ਇਹਦਾ?
ਇਹਦਾ ਰਹੂਗਾ ਸੱਤਰ ਹਜ਼ਾਰ ਰੁਪਏ ਬਈ।
ਸੋਰੀ, ਦਸ ਦਿਨਾਂ ਦੀ ਕੱਚੀ ਜਰਸੀ ਬਰੀਡ, ਰੇਟ ਸੱਤਰ ਹਜ਼ਾਰ। ਜਰਸੀ ਗਾਵਾਂ ਵਾਲੇ ਹਿਸਾਬ ਤੇ ਹਾਈਟ, ਢਾਂਚਾ ਕਾਫੀ ਚੰਗਾ ਦਿਸਦਾ, ਬੱਚੇ ਸੋਹਣੇ ਪਾਊਗੀ। ਸੱਤਰ ਹਜ਼ਾਰ ਰੇਟ ਹੈ, ਬਾਕੀ ਆ ਕੇ ਪਾਸ ਕਰ ਲਿਓ। ਦਸ ਦਿਨ ਹਜੇ ਲੈਂਦੀ ਹੈ ਸੂਣ 'ਚ। ਇੱਕ ਹੋਰ ਕ੍ਰਾਸ ਜਰਸੀ ਤੁਹਾਨੂੰ ਦਿਖਾਉਣੇ ਆ। ਕੁਲਦੀਪ, ਕਿੰਨੇ ਕੁ ਦਿਨ ਲਊ ਬਾਈ ਸੂਣ 'ਚ?
ਇਹ ਵੀ ਬਈ ਹਫਤਾ ਦਸ ਦਿਨ ਲੈ ਜੂਗੀ।
ਇਹਦਾ ਰੇਟ ਕੀ ਰਹੂਗਾ?
ਪਚਵੰਜਾ ਹਜ਼ਾਰ ਰੁਪਏ।
ਤੋਰੀ ਪਚਵੰਜਾ ਹਜ਼ਾਰ ਰੇਟ ਹੈ, ਹਫਤਾ ਦਸ ਦਿਨ ਲੈਂਦੀ ਹੈ। ਜ਼ਿਆਦਾ ਪੱਖ ਜਰਸੀ ਦਾ,
ਇਹ ਵੀ ਆਪਾਂ ਇਹਦੀ ਗਾਰੰਟੀ ਦੇ ਦਾਂਗੇ ਅਠਾਰਾਂ ਕਿਲੋ ਉੱਨੀ ਕਿਲੋ ਦੀ, ਕਿਉਂਕਿ ਮੇਰੇ ਕੋਲੋਂ ਗਈ ਸੀ ਇਹ ਪਹਿਲਾਂ ਵੀ।
ਉਹ ਹਜੇ ਕੱਚੀ ਹੈ, ਤੁਸੀਂ ਢਾਂਚਾ ਇਹਦਾ ਦੇਖ ਸਕਦੇ।
ਯਾਨੀ ਕਿ ਲੇਵਾ ਤਾਂ ਬਹੁਤ ਜ਼ਿਆਦਾ ਬਣਾ ਜਾਂਦੀ ਇਹ।
ਲੇਵਾ ਬਾਈ ਕਹਿੰਦਾ ਚੰਗਾ ਭਰੂਗੀ।
ਹਾਂ, ਮੇਰੇ ਕੋਲੋਂ ਗਈ ਆ ਬਾਈ।
ਸਹੀ। ਸੋ ਇਹ ਦੋਸਤੋ ਅੱਜ ਦੀ ਵੀਡੀਓ ਦੇ ਪੰਜ ਨਗ ਬਾਈ ਕੋਲ ਵਿਕਰੀ ਵਾਲੇ ਸੀ। ਇਹ ਤੋਂ ਅੱਗੇ ਤੁਹਾਡਾ ਕੰਮ ਆ, ਤੁਹਾਨੂੰ ਪੰਜੇ ਪਸ਼ੂ ਦਿਖਾਤੇ ਆ, ਤੋਰ ਕੇ ਦਿਖਾਤੇ ਆ, ਇਨਫੋਰਮੇਸ਼ਨ ਲੈਤੀ ਆ। ਬਾਕੀ ਜਿਹੜਾ ਵੀਰ ਖਰੀਦਣਾ ਚਾਹਵੇ ਉਹਨੂੰ ਬੇਨਤੀ ਹੈ ਵੀ ਆ ਕੇ ਜ਼ਰੂਰ ਦੇਖਿਓ ਤੇ ਆਪਦੀ ਸਮਝ ਨਾਲ ਖਰੀਦ ਲਿਓ। ਧੰਨਵਾਦ ਵੀਡੀਓ ਦੇਖਣ ਵਾਸਤੇ।